ਤੇ ਅੰਮ੍ਰਿਤਸਰ ਬੀਤੀ ਰਾਤ 7:30 ਵਜੇ ਦੇ ਕਰੀਬ ਜੰਡਿਆਲਾ ਗੁਰੂ ਵਿੱਚ ਫਿਰ ਤੋਂ ਗੋਲੀਆਂ ਚੱਲਣ ਦੇ ਨਾਲ ਜੰਡਿਆਲਾ ਗੁਰੂ ਦੇ ਲੋਕ ਫਿਰ ਤੋਂ ਸਹਿਮੇ ਹੋਏ ਨਜ਼ਰ ਆ ਰਹੇ ਨੇ। ਜੰਡਿਆਲਾ ਗੁਰੂ ਦੇ ਲਾਲ ਸਿੰਘ ਪੰਸਾਰੀ ਦੇਸੀ ਦਵਾਈਆਂ ਵਾਲੇ ਦੀ ਦੁਕਾਨ ਤੇ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਦੱਸਦੀ ਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਹੀ ਹਲਕਾ ਜੰਡਿਆਲਾ ਦੇ ਵਿੱਚ ਗੋਲੀਆਂ ਚੱਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਦੱਸਦੀ ਹੈ ਕਿ ਇਸ ਹਲਕੇ ਦੇ ਵਿੱਚ ਗੋਲੀਆਂ ਚੱਲਣ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀਆਂ ਘਟਨਾਵਾਂ ਲਗਾਤਾਰ ਹੀ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਜੰਡਿਆਲਾ ਗੁਰੂ ਦੇ ਲੋਕ ਹੁਣ ਡਰ ਚੁੱਕੇ ਨੇ। ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕਿ ਆਏ ਦਿਨ ਹੀ ਇਹੋ ਜਿਹੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਦੱਸਦੀ ਕਿ ਇਸ ਮੌਕੇ ਪੀੜਤ ਦੁਕਾਨਦਾਰ ਨੇ ਦੱਸਿਆ ਹੈ ਕਿ ਕੁਝ ਦਿਨਾਂ ਤੋਂ ਫੋਨ ਤੇ ਉਹਨਾਂ ਨੂੰ ਫਿਰੌਤੀ ਮੰਗਣ ਦੀਆਂ ਕਾਲਾਂ ਕੀਤੀਆਂ ਜਾ ਰਹੀਆਂ ਸੀ। ਉਹਨਾਂ ਕਿਹਾ ਕਿ ਜੇਕਰ ਤੁਸੀਂ ਫਿਰੌਤੀ ਨਾ ਦਿੱਤੀ ਤਾਂ ਮਾਰ ਦਿੱਤਾ ਜਾਣਗੇ, ਜਿਸ ਦੀ ਸਾਰੀ ਜਾਣਕਾਰੀ ਉਹਨਾਂ ਦੱਸਿਆ ਕਿ ਜੰਡਿਆਲਾ ਗੁਰੂ ਦੇ ਡੀਐਸਪੀ ਨੂੰ ਦਿੱਤੀ ਗਈ ਸੀ, ਪਰ ਅੱਜ ਅਣਪਛਾਤੇ ਤਿੰਨ ਨੌਜਵਾਨ ਜੋ ਕਿ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਨੇ ਦੁਕਾਨ ਤੇ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੋਲੀਆਂ ਚਲਾ ਕੇ ਹਾਲਾਂਕਿ ਮੌਕੇ ਤੋਂ ਫਰਾਰ ਹੋ ਗਏ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਤਿੰਨ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ, ਇੱਕ ਨੌਜਵਾਨ ਗੋਲੀਆਂ ਦੁਕਾਨ ਤੇ ਚਲਾਉਣੀਆਂ ਸ਼ੁਰੂ ਕਰਦਾ ਹੈ। ਦੱਸਦੀ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਮੌਕੇ ਤੇ ਬੁਲਾਇਆ ਗਿਆ। ਪੁਲਿਸ ਵੱਲੋਂ ਆਖਿਆ ਜਾ ਰਿਹਾ ਕਿ ਜਾਂਚ ਕੀਤੀ ਜਾ ਰਹੀ ਹੈ।
ਗੱਲ ਜੀ ਤਾਂ ਫਰੋਤੀ ਕਾਲ ਆ ਰਹੀ ਹੈ 2 ਤੇ 4-5 ਦਿਨ ਤੋਂ। ਕਹਿੰਦੇ 50 ਲੱਖ ਦੇ, ਮੈਂ ਕਿਹਾ ਮੇਰੇ ਕੋਲ ਨਹੀਂ ਹੈਗਾ, ਜੋ ਕਰਨਾ ਕਰ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਕਹਿੰਦੇ ਕੋਈ ਨੀ ਤੁਹਾਡੇ ਗੋਲੀਆਂ ਮਾਰਨੇ, ਮੈਂ ਮਾਰ ਲਈ, ਜਦੋਂ ਤੁਹਾਡਾ ਦਿਲ ਕਰਿਆ ਆ ਜਾਓ, ਕੋਈ ਗੱਲ ਨੀ।
ਕਿੰਨੇ ਜਾਣੇ ਸੀ?
ਦੋ ਜਣੇ ਸੀ, ਦੋ ਇਹਨਾਂ ਨੇ ਵੇਖੇ, ਮੈਂ ਤਾਂ ਵੇਖੇ ਨਹੀਂ।
ਤਿੰਨ ਜਣੇ।
ਦੋ ਤਿੰਨ ਜਣੇ ਸੀ, ਵੀਡੀਓ ਤੇ ਆਏ ਤਿੰਨ ਜਣੇ।
ਤਿੰਨ ਜਣੇ ਵੀਡੀਓ ਆਈ।
ਹਾਂ ਹਾਂ, ਪਹਿਲਾਂ ਕੀਤੀ, ਪੁਲਿਸ ਕੰਪਲੇਂਟ ਕੀਤੀ ਹੈ ਜੀ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਪਹਿਲਾਂ?
ਤੇ ਕਿੰਨੇ ਫਾਇਰ ਕੀਤੇ ਉਹਨਾਂ ਨੇ?
ਉਹਨਾਂ ਦੋ ਫਾਇਰ ਕੀਤੇ।
ਅੱਛਾ, ਤੇ ਉਹ ਕਿੱਥੇ ਲੱਗੇ ਫਾਇਰ?
ਫਾਇਰ ਬਾਹਰ ਲੱਗਿਆ, ਦੇਖੋ ਤੁਸੀਂ ਸ਼ੀਸ਼ਿਆਂ ਦੇ, ਸ਼ੀਸ਼ੇ ਟੁੱਟੇ ਦੋ, ਇੱਕ ਅੰਦਰ ਵੱਜਿਆ ਫਾਇਰ।
ਅੱਛਾ।
ਤੇ ਜਵਾਬੀ ਤੁਸੀਂ ਕੋਈ ਫਾਇਰ ਕੀਤੇ ਫਿਰ?
ਹਾਂਜੀ, ਜਵਾਬੀ ਫਾਇਰ ਕੀਤੇ ਮੈਂ ਪਿੱਛੇ ਜਾ ਕੇ।
ਅੱਛਾ, ਤੁਹਾਡੇ ਕੋਲ ਵੀ ਹਥਿਆਰ ਹੈਗਾ ਸੀ?
ਹਾਂਜੀ।
ਤੇ ਕਿੰਨੇ ਫਾਇਰ ਕੀਤੇ ਤੁਸੀਂ?
ਮੈਨੂੰ ਯਾਦ ਨਹੀਂ ਕਿੰਨੇ ਨਹੀਂ, ਮੈਂ ਜਿੰਨੇ ਹੋਏ ਜਿੰਨੇ ਕਰਦੇ, ਬਾਕੀ ਜਿੰਨਾ ਪੂਰਾ ਰੋਲ ਹੀ ਕਰਦੇ ਜਿੰਨੇ ਫਾਇਰ ਮਗਰ ਜਾ ਕੇ।
ਤੇ ਫਿਰ ਉਹ ਭੱਜ ਗਏ ਵੇਖ ਕੇ?
ਉਹ ਭੱਜ ਗਿਆ ਜੀ, ਨਿਕਲ ਕੇ ਅੱਗੇ ਨਿਕਲ ਗਿਆ।
ਕੀ ਮੰਗ ਕਰਦੇ ਹੋ?
ਮੰਗ ਹੀ ਕਰਨੀ, ਇਨਸਾਫ ਦੀ ਮੰਗ ਕਰਨੀ ਵੀ ਆਪਾਂ ਇਹਨਾਂ ਨੂੰ ਭੈਣ ਚੋ ਠੱਲ ਪਾਈ ਜਾਵੇ ਇਹਨਾਂ ਨੂੰ, ਜਿਹੜੇ ਗੈਂਗਸਟਰ ਜਿਹੜੇ ਆ ਫਰੋਤੀਆਂ ਮੰਗਦੇ ਆ ਬੰਦੇ ਆਪਣੇ ਇੱਥੋਂ ਦੇ ਜੰਡਿਆਲੇ ਦੇ, ਜਿਨ੍ਹਾਂ ਜਿਨ੍ਹਾਂ ਨੇ ਸਾਰਾ ਦਿੱਤਾ ਵੇਰਵਾ, ਸਾਰਾ ਸਭ ਕੁਝ ਪਤਾ ਉਹਨਾਂ ਦੇ ਬਾਰੇ। ਕੋਈ ਨੀ, ਕਰਾਂਗੇ ਗੱਲ ਬਾਅਦ ਚ ਉਹਨਾਂ ਨੂੰ। ਉਹ ਸੱਟਾਂ ਵੀ ਲੱਗੀਆਂ।
ਅੱਜ ਜਿਹੜੇ ਕੇਜਰੀਵਾਲ ਆ, ਉਹਨਾਂ ਨੇ ਅੱਜ ਗੈਂਗਸਟਰਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਪੰਜਾਬ ਛੱਡ ਦਿਓ।
ਉਹ ਕੋਈ ਚੇਤਾਵਨੀ ਨਹੀਂ ਸਰ, ਇੱਥੇ ਤੁਰੇ ਫਿਰਦੇ ਆ ਸਭ, ਕੋਈ ਚੇਤਾਵਨੀ ਉਹਨਾਂ ਨੇ ਕਰਨਾ, ਕੱਖ ਨਹੀਂ ਕਰਨਾ, ਕੱਖ ਨਹੀਂ ਕਰਨਾ ਉਹਨਾਂ ਨੇ।
ਕਾਰਨ ਇਹੀ ਹੈ ਵੀ ਪਹਿਲਾਂ ਫਰੋਤੀ ਦੀਆਂ ਕਾਲਾਂ ਆਉਂਦੀਆਂ ਰਹੀਆਂ, ਮੁੜ ਕੇ ਡਿਪਟੀ ਸਾਹਿਬ ਨੂੰ ਕੀਤੀ ਹੈ ਕਾਲ ਆਪਾਂ, ਤੇ ਉਹਨਾਂ ਨੇ ਇਹਨਾਂ ਨੂੰ ਆਪਣਾ ਫੋਨ ਤੇ ਕੋਲ ਝਾੜਿਆ ਸੀ ਉਹਨਾਂ ਨੂੰ, ਤੇ ਬਾਅਦ ਚ ਫਿਰ ਉਹ ਕਹਿੰਦੇ ਮੈਂ ਬਾਅਦ ਚ ਕਾਲ ਨਹੀਂ ਕਰਦਾ, ਬਾਅਦ ਚ ਫੋਨ ਵੀ ਨਹੀਂ ਆਇਆ, ਤੇ ਉਸ ਤੋਂ ਬਾਅਦ ਫਿਰ ਫਾਇਰ ਹੋਏ ਇਹਨਾਂ ਦੇ ਦੋ ਫਾਇਰ।
ਕਿੰਨਾ ਚਿਰ ਹੋ ਗਿਆ ਕਾਲਾਂ ਆਉਂਦੀਆਂ ਨੂੰ?
ਇਹ 3-4 ਦਿਨ ਤੋਂ ਆਉਂਦੀਆਂ।
ਕੌਣ, ਕਿਹੜਾ ਕੋਈ ਗੈਂਗ ਪਤਾ ਕੀ ਨਾਮ ਆ?
ਨਾਮ ਸਾਹਿਬ ਭਾਈ ਨੂੰ ਪਤਾ, ਉਹੀ ਉਹਨਾਂ ਦੇ ਕੋਲ ਹੁੰਦੀ, ਉਹਨਾਂ ਨੰਬਰ ਤੇ ਹੁੰਦੀ ਰਹੀ ਫੋਨ।
ਨਹੀਂ ਪਤਾ ਨਹੀਂ ਕੌਣ ਬੋਲਦਾ?
ਨਹੀਂ, ਉਹੀ ਬੋਲਦੇ ਵੀ ਇਦਾਂ ਹੀ ਆਪਣਾ ਕੋਲ ਕਰਦੇ, ਆਪਣਾ ਨਾਮ ਕੋਈ ਦੱਸਦਾ ਕੀ ਨਾ ਉਹਨਾਂ ਭਾਈ ਨੂੰ ਪਤਾ।
ਅੱਜ ਕਿੰਨੇ ਵਜੇ ਦੀ ਘਟਨਾ ਤੇ ਕਿੰਨੇ ਬੰਦੇ ਆਏ ਸੀ?
ਇਹ ਕੋਈ 7:30, 7:30, 7:30 ਵਜੇ ਦੀ ਹੈਗੀ ਹੈ, ਵੀਡੀਓ ਦੇ ਵਿੱਚ ਹੈਗਾ 7:30 ਵਜੇ ਦਾ। ਤਿੰਨ ਜਣੇ ਆਏ ਆ। ਤਿੰਨ ਜਣੇ ਮੋਟਰਸਾਈਕਲ ਤੇ ਸਵਾਰੀ।
ਕਾਹਤੇ ਆਏ?
ਨਹੀਂ, ਇਹ ਦੋ ਦੇ ਮੂੰਹ ਨੰਗੇ, ਇੱਕ ਨੇ ਲਪੇਟਿਆ ਪਿਛਲੇ।
ਕਿਸ ਜਗ੍ਹਾ ਤੋਂ ਆਏ, ਕਿਹੜੇ ਬਾਜ਼ਾਰ ਤੋਂ ਆਏ?
ਇਹ ਪਰਲੀ ਸਾਈਡ ਰੋਸ਼ਨ ਦੀ ਸਾਈਡ ਤੋਂ ਆਏ ਆ ਤੇ ਬਾਹਰ ਸ਼ੇਖ ਦਾ ਦਰਜੇ ਨੂੰ ਨਿਕਲੇ ਬਾਹਰ ਨੂੰ।
ਤੇ ਮਗਰ ਤੁਸੀਂ ਭੱਜੇ ਵੀ ਸੀ?
ਹਾਂ ਭਾਜੀ, ਗਏ ਮਗਰ, ਇੱਕ ਇੱਕ ਦੋ ਫਾਇਰ ਕੀਤੇ ਨਾ ਪਹਿਲਾਂ, ਫਿਰ ਪਿੱਛੇ ਜਾ ਕੇ ਵੀ ਕੀਤੇ ਇੱਕ ਦੋ ਵਾਰ, ਨਿਕਲ ਗਏ ਉਹਨਾਂ।
ਤੁਹਾਡੇ ਕੋਲ ਆਪਣਾ ਲਾਇਸੈਂਸ ਹੀ ਹੈ?
ਹਾਂਜੀ। ਮੰਗ ਇਨਸਾਫ ਦੀ ਮੰਗ ਕਰਦੇ ਆ ਜੀ। ਬਾਕੀ ਅੱਗੇ ਵੀ ਤੁਹਾਨੂੰ ਪਤਾ ਜੰਡਿਆਲੇ ਕਾਫੀ ਕੋਲਾਂ ਆਈਆਂ, ਪਰ ਕੋਈ ਗੱਲਬਾਤ ਹਜੇ ਬਣੀ ਨਹੀਂ ਕੋਈ।
ਹੁਣ ਪੁਲਿਸ ਆਈ?
ਹਾਂਜੀ, ਹੁਣ ਤੇ ਆਏ।
ਪੁਲਿਸ ਕੀ ਕਰ ਰਹੀ?
ਉਹ ਤੇ ਲਿਖਤ ਪੜ੍ਹ ਆਪਣਾ ਕਰਨਗੇ ਕਾਰਵਾਈ, ਇਹ ਲਿਖਣ ਦੇ ਬਿਆਨ ਲਿਖਣਗੇ।
ਅੱਜ ਵਕਤ ਕਰੀਬ 7:30 ਵਜੇ ਦਾ ਸੀਗਾ ਸ਼ਾਮ ਦਾ। ਅਸੀਂ ਇੱਥੇ ਆਉਣ ਲੱਗੇ, ਜਦੋਂ ਬਾਜ਼ਾਰ ਨੂੰ ਆਏ ਆ ਤੇ ਪਤਾ ਲੱਗਾ ਕਿ ਲਾਲ ਸਿੰਘ ਪੰਸਾਰੀ ਦੀ ਦੁਕਾਨ ਆ ਸ਼ੇਖ ਫਤਿਹ ਗੇਟ ਦੇ ਲਾਗੇ ਕਸ਼ਮੀਰੀ ਬਾਜ਼ਾਰ 'ਚ। ਉਹਨਾਂ ਦੀ ਸ਼ਾਪ ਤੇ ਕੋਈ ਨਾਮਾਲੂਮ ਬੰਦੇ ਤਿੰਨ ਬਾਈਕ ਤੇ ਆਏ ਆ ਤੇ ਦੋ ਰਾਉਂਡ ਫਾਇਰ ਕੀਤੇ ਆ ਤੇ ਉਹਨਾਂ ਦੇ ਜਿਹੜਾ ਕੱਚ ਦਾ ਗਲਾਸ ਲੱਗਾ ਸੀਗਾ ਬਾਹਰ ਦੁਕਾਨ ਦੇ ਬਾਹਰ, ਉਹਨੂੰ ਫਾਇਰ ਲੱਗਿਆ, ਉਹਦੇ ਨਾਲ ਜਿਹੜਾ ਗਲਾਸ ਆ ਉਹ ਥੱਲੇ ਡਿੱਗ ਗਿਆ ਤੇ ਬਚਾਅ ਹੋ ਗਿਆ। ਵੈਸੇ ਕੋਈ ਇਹਦਾ ਜਾਨੀ ਮਾਲੀ ਨੂੰ ਨੁਕਸਾਨ ਨਹੀਂ ਹੋਇਆ, ਨਾ ਕਿਸੇ ਨੂੰ ਫਾਇਰ ਲੱਗਾ, ਪਰ ਸੀਸੀਟੀਵੀ ਕੈਮਰੇ ਆਪਾਂ ਖੰਗਾਲ ਰਹੇ ਹਾਂ ਤੇ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ।
ਦੁਕਾਨਦਾਰ
ਕੀ ਕਾਰਨ ਕੀ ਰਿਹਾ ਵਾ ਜੀ ਗੋਲੀ ਚਲਾਉਣ ਦਾ?
ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਨੂੰ ਥਰਡ ਆਈ ਸੀਗੀ ਪਹਿਲੋਂ ਵੀ, ਕੋਈ ਕੇਸ਼ਵ ਨਾਂ ਦਾ ਹੈਗਾ ਵਾ ਗੈਂਗਸਟਰ, ਉਹਨਾਂ ਨੇ ਸਾਡੇ ਤੋਂ ਫਿਰੌਤੀ ਮੰਗੀ ਸੀ। ਬਾਕੀ ਅਸੀਂ ਇਹਨਾਂ ਦੇ ਬਿਆਨ ਤੇ ਪਰਚਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ।
ਜਵਾਬੀ
ਤੁਹਾਡੇ ਕੋਲ ਪਹਿਲਾਂ ਕੋਈ FIR ਦਰਜ ਕਰਵਾਈ ਗਈ ਹੋਵੇ?
ਨਹੀਂ, ਮੇਰੇ ਕੋਲ ਨਹੀਂ ਆਈ। ਇਹਨਾਂ ਦੇ ਕਹਿਣ ਮੁਤਾਬਕ ਆ, ਮੇਰੇ ਕੋਲ ਕੋਈ ਕੰਪਲੇਂਟ ਨਹੀਂ ਸੀ ਆਈ। ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਸਾਡੇ ਪਹਿਲੇ ਵੀ।
ਕੋਈ ਜਵਾਬ ਵੀ ਗੋਲੀ ਚੱਲੀ ਜੀ ਇੱਧਰੋਂ?
ਹਾਂਜੀ, ਇਹਨਾਂ ਨੇ ਵੀ ਆਪਣੀ ਸੈਲਫ ਡਿਫੈਂਸ ਫਾਇਰ ਕੀਤੇ ਨੇ, ਵਧੀਆ ਕੀਤਾ। ਇਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ, ਬਹੁਤ ਵਧੀਆ ਕੀਤਾ।
ਇਹਨਾਂ ਦੇ ਵੱਲੋਂ ਕਿੰਨੇ ਫਾਇਰ ਕੀਤੇ ਗਏ?
ਮੇਬੀ 10 ਦੇ ਕਰੀਬ ਇਹਨਾਂ ਨੇ ਫਾਇਰ ਕੀਤੇ। ਇਹਨਾਂ ਕੋਲ ਲਾਇਸੈਂਸੀ ਪਿਸਟਲ ਸੀਗਾ ਆਪਣਾ, ਉਹ ਫਿਰ ਪਟੇਲ ਚੌਂਕ ਨੂੰ ਨਿਕਲ ਗਿਆ।
ਅੱਛਾ।
ਥੋੜਾ ਰਸ਼ ਵੀ ਹੁੰਦਾ ਬਾਜ਼ਾਰ 'ਚ, ਇਸ ਕਰਕੇ ਬੰਦੇ ਨੂੰ ਵੇਖਣਾ ਵੀ ਪੈਂਦਾ ਵਾ।
ਉਹਨਾਂ ਨੇ ਕਿੰਨੇ ਫਾਇਰ ਕੀਤੇ?
ਉਹਨਾਂ ਨੇ ਦੋ ਫਾਇਰ ਕੀਤੇ ਜੀ।
ਕਿਹੜੀ ਕਨਵੈਂਸ ਦੇ ਉੱਪਰ ਆਏ?
ਉਹ ਸਪਲੈਂਡਰ ਮੋਟਰਸਾਈਕਲ ਸੀਗਾ ਉਹਨਾਂ ਕੋਲ, ਇਹਨਾਂ ਦੇ ਕਹਿਣ ਮੁਤਾਬਕ।
ਕਿੰਨੇ ਲੋਕ ਸੀ ਉਹ?
ਤਿੰਨ ਜਾਣੇ।
ਕੀ ਕਾਰਵਾਈ ਕਰ ਰਹੇ ਤੁਸੀਂ? ਕੀ ਕਾਰਵਾਈ?
ਅਸੀਂ ਬਸ ਇਹਨਾਂ ਦੇ ਸਟੇਟਮੈਂਟ ਤੇ ਮੁਕੱਦਮਾ ਦਰਜ ਕਰਕੇ ਤਫਤੀਸ਼ ਕਰ ਰਹੇ ਹਾਂ। ਕੈਮਰੇ ਵੇਖ ਰਹੇ ਬੰਦੇ, ਸਾਡੇ ਬੰਦੇ ਖੰਗਾਲ ਲੈਂਦੇ ਹਾਂ, ਕੋਈ ਗੱਲ
ਕੀ ਉਹ ਮੂੰਹ ਬੰਨੇ ਹੋਏ
ਫਿਰੌਤੀ ਕਿੰਨੀ ਮੰਗੀ ਸੀ?
ਨੀ। ਇਹਨਾਂ ਦੇ ਮੁਤਾਬਕ 50,000 ਰੁਪਏ ਦੀ ਫਿਰੌਤੀ ਮੰਗੀ ਸੀਗੀ,
ਸੀ ਉਹ ਜਿਹੜੇ?
50,000?
50 ਲੱਖ ਰੁਪਏ ਦੀ, ਸੌਰੀ।
50 ਲੱਖ।
ਹਾਂਜੀ।
ਕਿੰਨੀ ਦੇਰ ਹੋ ਗਈ?
ਇਹ ਕਹਿੰਦੇ ਆ ਮੈਨੂੰ ਅੱਜ ਤੋਂ 10 ਕੁ ਦਿਨ ਪਹਿਲੇ ਵੀ ਕਾਲ ਆਈ ਸੀ, ਪਰ ਮੇਰੇ ਧਿਆਨ 'ਚ ਹੀ ਨਹੀਂ ਹੈਗਾ, ਨਾ ਮੈਨੂੰ ਦੱਸਿਆ ਕਿਸੇ ਨੇ।
ਕੀ ਸਰ ਪਹਿਲਾਂ ਤੁਹਾਨੂੰ ਦਰਖਾਸਤ ਦਿੱਤੀ ਗਈ ਸੀ ਫਰੋਤੀ ਮੰਗਣ ਦੀ?
ਮੈਂ ਕਹਿ ਰਿਹਾ ਨਹੀਂ ਭਾਜੀ, ਮੈਨੂੰ ਦੱਸਿਆ ਨਹੀਂ ਕਿਸੇ ਨੇ, ਨਾ ਮੇਰੇ ਧਿਆਨ 'ਚ ਆ। ਅੱਜ ਹੀ ਦੱਸਿਆ ਉਹਨਾਂ ਨੇ ਜਦੋਂ ਫਾਇਰ ਹੋਏ।
ਹੋ ਸਕਦਾ ਥਾਣੇ ਦੇ ਵਿੱਚ ਦਰਖਾਸਤ ਦਿੱਤੀ ਗਈ ਹੋਵੇ ਜਾਂ ਸੀਨੀਅਰ ਅਫਸਰ ਆਉਂਦਾ ਤੁਹਾਨੂੰ।
ਮੇ ਵੀ ਚਲੋ ਹਾਂ ਦੱਸਿਆ ਹੋਊਗਾ, ਮੈਨੂੰ ਨਹੀਂ ਪਤਾ। ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ, ਮੈਂ ਕੀ ਦੱਸ ਸਕਦਾ।
ਠੀਕ ਹੈ।
ਹੁਣ ਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ?
ਬਸ ਮੁਕੱਦਮਾ ਦਰਜ ਕਰਨ ਲੱਗੇ ਆ, ਤਫਤੀਸ਼ ਕਰਨ ਲੱਗੇ ਆ। ਉਹਨਾਂ ਦੇ ਬੁਲਾਇਆ ਉਹਨਾਂ ਨੂੰ, ਸਟੇਟਮੈਂਟ ਲੈ ਕੇ FIR ਦਰਜ ਕਰਨ ਲੱਗੇ।